ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 847 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 848 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ੰਤ। ਸੁਖ ਸਾਗਰ ਪ੍ਰਭ ਪਾਈਐ, ਜਬ ਹੋਵੈ ਭਾਗੋ RAM। ਹੇ ਮਾਣਮਤੀ ਜੀਵ ਇਸਤਰੀਏ, ਜਦੋਂ ਮੱਥੇ ਦਾ ਭਾਗ ਜਾਗਦਾ ਹੈ ਤਦੋਂ ਸੁੱਖਾਂ ਦਾ ਸਮੁੰਦਰ ਪ੍ਰਭੂ ਮਿਲ ਪੈਂਦਾ ਹੈ। ਮਾਨਨ ਮਾਨ ਵੰਞਾਈਐ, ਹਰ ਚਰਣੀ ਲਾਗੋ RAM। ਪਰ ਉਸ ਨੂੰ ਮਿਲਣ ਲਈ ਆਪਣੇ ਅੰਦਰੋਂ ਹੰਕਾਰ, ਮਾਣ ਦੂਰ ਕਰ ਦੇਣਾ ਚਾਹੀਦਾ ਹੈ। ਹੇ ਜੀਵ ਇਸਤਰੀ, ਮਾਣ ਤਿਆਗ ਕੇ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਰਹੋ। ਛੋੜ ਸਿਆਣਪ ਚਾਤੁਰੀ ਦੁਰਮਤ ਬੁੱਧ ਤਿਆਗੋ RAM। ਸਿਆਣਪ ਚਤੁਰਾਈ ਛੱਡ ਦੇ, ਖੋਟੀ ਮਤ ਬੁੱਧ ਆਪਣੇ ਅੰਦਰੋਂ ਦੂਰ ਕਰ। ਨਾਨਕ ਪਉ ਸਰਣਾਈ RAM ਰਾਏ, ਥਿਰ ਹੋਏ ਸੁਹਾਗੋ RAM। ਹੇ ਨਾਨਕ ਆਖ, ਹੇ ਜੀਵ ਇਸਤਰੀ, ਪ੍ਰਭੂ ਪਾਤਸ਼ਾਹ ਦੀ ਸ਼ਰਨ ਪਈ ਰਹੋ, ਤਾਂ ਹੀ ਤੇਰੇ ਸਿਰ ਉੱਤੇ ਤੇਰੇ ਸਿਰ ਦਾ ਖਸਮ ਪਰਮਾਤਮਾ ਸਦਾ ਲਈ ਟਿਕਿਆ ਰਹੇਗਾ। ਸੋ ਪ੍ਰਭ ਤਜ ਕਤ ਲਾਗੀਐ, ਜਿਸ ਬਿਨ ਮਰ ਜਾਈਐ RAM। ਹੇ ਭਾਈ, ਜਿਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਆਤਮਿਕ ਮੌਤ ਸਹੇੜ ਲਈਦੀ ਹੈ, ਉਸ ਨੂੰ ਭੁਲਾ ਕੇ ਕਿਸੇ ਵੀ ਹੋਰ ਥਾਂ ਪਹੁੰਚਣਾ ਨਹੀਂ ਚਾਹੀਦਾ। ਲਾਜ ਨਾ ਆਵੈ ਅਗਿਆਨ ਮਤੀ, ਦੁਰਜਨ ਬਿਰਮਾਈਐ RAM। ਪਰ ਜਿਸ ਮਨੁੱਖ ਦੀ ਮੱਤ ਆਤਮਿਕ ਜੀਵਨ ਵੱਲੋਂ ਕੋਰੀ ਹੈ, ਪ੍ਰਭੂ ਦੀ ਯਾਦ ਭੁਲਾ ਕੇ ਉਸ ਨੂੰ ਸ਼ਰਮ ਨਹੀਂ ਆਉਂਦੀ, ਉਹ ਮਨੁੱਖ ਭੈੜੇ ਬੰਦਿਆਂ ਵਿੱਚ ਪਰਚਿਆ ਰਹਿੰਦਾ ਹੈ। ਪਤਿਤ ਪਾਵਨ ਪ੍ਰਭ ਤਿਆਗ ਕਰੇ, ਕਹੋ ਕਤ ਠਹਿਰਾਈਐ RAM। ਹੇ ਭਾਈ, ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਪ੍ਰਭੂ ਪਰਮਾਤਮਾ ਨੂੰ ਭੁਲਾ ਕੇ ਹੋਰ ਕਿੱਥੇ ਸ਼ਾਂਤੀ ਆ ਸਕਦੀ ਹੈ? ਨਾਨਕ ਭਗਤ ਭਾਉ ਕਰ ਦਿਆਲ ਕੀ, ਜੀਵਨ ਪਦ ਪਾਈਐ RAM। ਹੇ ਨਾਨਕ, ਪ੍ਰਭੂ ਨਾਲ ਪਿਆਰ ਪਾਈ ਰੱਖ, ਉਸ ਪਰਮਾਤਮਾ ਦੀ ਦਇਆਵਾਨ ਦੀ, ਦਿਆਲ ਪ੍ਰਭੂ ਦੀ ਭਗਤੀ ਕਰੀ ਚੱਲ। ਇਸ ਤਰ੍ਹਾਂ ਆਤਮਿਕ ਜੀਵਨ ਵਾਲਾ ਉੱਚਾ ਦਰਜਾ ਮਿਲ ਜਾਂਦਾ ਹੈ। ਸ੍ਰੀ ਗੋਪਾਲ ਨ ਉਚਰਹਿ ਬਲ ਗਈਏ, ਦੁਹ ਚਾਰਨ ਰਸਨਾ ਰਾਮ। ਹੇ ਨਿੰਦਾ ਈਰਖਾ ਦੀ ਅੱਗ ਵਿੱਚ ਸੜ ਰਹੀ ਏ, ਰਸਨਾ ਨਿੰਦਾ ਕਰਨ ਦੇ ਮੰਦੇ ਕੰਮ ਵਿੱਚ ਰੁੱਝੀ ਹੋਈ ਹੇ ਜੀਭ, ਤੂੰ ਸ੍ਰਿਸ਼ਟੀ ਦੇ ਪਾਲਣਹਾਰ ਗੋਪਾਲ ਪ੍ਰਭੂ ਪਰਮਾਤਮਾ ਦਾ ਨਾਮ ਯਾਦ ਨਹੀਂ ਕਰਦੀ। ਪ੍ਰਭ ਭਗਤ ਵਿਛਲ ਨਹਿ ਸੇਵਹੀ, ਕਾਇਆ ਕਾਕ ਗਰਸਨਾ ਰਾਮ। ਹੇ ਜਿੰਦੇ, ਜਿਹੜਾ ਪ੍ਰਭੂ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਤੂੰ ਉਸ ਦੀ ਸੇਵਾ ਭਗਤੀ ਨਹੀਂ ਕਰਦੀ। ਤੇਰੇ ਇਸ ਸਰੀਰ ਨੂੰ ਕਾਮਾਦਿਕ ਕਾਂ ਅੰਦਰੇ ਅੰਦਰ ਖਾਈ ਜਾ ਰਹੇ ਹਨ। ਭਰਮ ਮੋਹੀ ਦੂਖ ਨ ਜਾਣਹੀ, ਕੋਟ ਜੋਨੀ ਬਸਨਾ ਰਾਮ। ਹੇ ਜਿੰਦੇ, ਭਟਕਣਾ ਦੇ ਕਾਰਨ ਤੂੰ ਆਤਮਿਕ ਸਰਮਾਇਆ ਲੁਟਾਈ ਜਾ ਰਹੀ ਹੈ। ਨਾਮ ਨੂੰ ਭੁਲਾ ਕੇ ਕਰੋੜਾਂ ਜੂਨਾਂ ਵਿੱਚ ਪੈਣਾ ਪੈਂਦਾ ਹੈ। ਤੂੰ ਇਹਨਾਂ ਦੁੱਖਾਂ ਨੂੰ ਨਹੀਂ ਸਮਝਦੀ। ਨਾਨਕ ਬਿਨ ਹਰਿ ਅਵਰ ਜੇ ਚਾਹਨਾ, ਬਿਸ਼ਟਾ ਕ੍ਰਿਮ ਭਸਮਾ ਰਾਮ। ਹੇ ਨਾਨਕ ਆਖ, ਹੇ ਜਿੰਦੇ, ਪਰਮਾਤਮਾ ਤੋਂ ਬਿਨਾਂ ਜਿਹੜਾ ਕਿਸੇ ਹੋਰ ਨੂੰ ਪਿਆਰ ਕਰਦੇ ਰਹਿਣਾ ਹੈ, ਇਸ ਤਰ੍ਹਾਂ ਗੰਦ ਦੇ ਕੀੜੇ ਵਾਂਗ ਵਿਕਾਰਾਂ ਦੇ ਗੰਦ ਵਿੱਚ ਪਏ ਰਹਿ ਕੇ ਆਤਮਿਕ ਜੀਵਨ ਸੜ ਕੇ ਸੁਆਹ ਹੋ ਜਾਂਦਾ ਹੈ। ਲਾਏ ਬਿਰਹੋ ਭਗਵੰਤ ਸੰਗੇ, ਹੋਏ ਮਿਲ ਬੈਰਾਗਨ ਰਾਮ। ਲਾਏ ਬਿਰਹੋ ਭਗਵੰਤ ਸੰਗੇ, ਹੋਏ ਮਿਲ ਬੈਰਾਗਨ ਰਾਮ। ਹੇ ਸਹੇਲੀਏ, ਭਗਵਾਨ ਨਾਲ, ਪਰਮਾਤਮਾ ਨਾਲ ਪ੍ਰੀਤ ਬਣਾਈ ਰੱਖ। ਦੁਨੀਆ ਦੇ ਪਦਾਰਥਾਂ ਵੱਲੋਂ ਵੈਰਾਗਣ ਹੋ ਕੇ, ਮੋਹ ਮੋੜ ਕੇ, ਮੋਹ ਤੋੜ ਕੇ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਰਹੋ। ਚੰਦਨ ਝੀਰ ਸੁਗੰਧ ਰਸਾ, ਹਉਮੈ ਬਿਖ ਤਿਆਗਨ ਰਾਮ। ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਚਰਨਾਂ ਵਿੱਚ ਜੁੜੀਆਂ ਰਹਿੰਦੀਆਂ ਹਨ, ਉਹ ਚੰਦਨ, ਸੋਹਣੇ ਕੱਪੜੇ, ਸੁਗੰਧੀਆਂ, ਸੁਆਦਲੇ ਭੋਜਨ ਆਦਿਕ ਤੋਂ ਪੈਦਾ ਹੋਣ ਵਾਲੀ ਆਤਮਿਕ ਮੌਤ ਲਿਆਉਣ ਵਾਲੀ ਹਉਮੈ ਜ਼ਹਿਰ ਨੂੰ ਤਿਆਗ ਦਿੰਦੀਆਂ ਹਨ। ਈਤ ਊਤ ਨਹਿ ਡੋਲੀਐ, ਹਰ ਸੇਵਾ ਜਾਗਨ ਰਾਮ।
ਹੇ ਸਹੇਲੀਏ, ਇਹਨਾਂ ਰਸਾਂ ਦੀ ਖਾਤਰ ਇੱਧਰ ਉੱਧਰ ਡੋਲਣਾ ਨਹੀਂ ਚਾਹੀਦਾ, ਪਰ ਇਹਨਾਂ ਵੱਲੋਂ ਉਹੀ ਸੁਚੇਤ ਰਹਿੰਦੀਆਂ ਹਨ ਜੀਵ ਇਸਤਰੀਆਂ, ਜਿਹੜੀਆਂ ਪ੍ਰਭੂ ਦੀ ਸੇਵਾ ਭਗਤੀ ਵਿੱਚ ਲੀਨ ਰਹਿੰਦੀਆਂ ਹਨ। ਨਾਨਕ ਜਿਨ ਪ੍ਰਭ ਪਾਇਆ ਆਪਣਾ, ਸਾ ਅਟਲ ਸੁਹਾਗਣ ਰਾਮ। ਹੇ ਨਾਨਕ, ਜਿਸ ਜੀਵ ਇਸਤਰੀ ਨੇ ਆਪਣੇ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ, ਉਹ ਸਦਾ ਲਈ ਖਸਮ ਵਾਲੀ ਹੋ ਜਾਂਦੀ ਹੈ। ਉਸ ਦਾ ਪ੍ਰਭੂ ਪਤੀ ਉਸ ਨੂੰ ਮਿਲ ਜਾਂਦਾ ਹੈ। ਬਿਲਾਵਲ ਮਹੱਲਾ ਪੰਜਵਾਂ। ਰਾਗ ਬਿਲਾਵਲ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ। ਹਰ ਖੋਜੋ ਵਡ ਭਾਗੀ ਹੋ, ਮਿਲ ਸਾਧੂ ਸੰਗੇ ਰਾਮ। ਹੇ ਵੱਡੇ ਭਾਗਾਂ ਵਾਲਿਓ, ਗੁਰੂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੀ ਭਾਲ ਕਰਦੇ ਰਹੋ। ਗੁਣ ਗੋਵਿੰਦ ਸਦ ਗਾਈਐ, ਪਾਰ ਬ੍ਰਹਮ ਕੈ ਰੰਗੇ ਰਾਮ। ਹੇ ਭਾਈ, ਪਰਮਾਤਮਾ ਦੇ ਪਿਆਰ ਵਿੱਚ ਰੰਗ ਵਿੱਚ ਟਿਕ ਕੇ ਉਹਦੇ ਗੁਣ ਗਾਏ ਜਾਣੇ ਚਾਹੀਦੇ ਹਨ। ਸੋ ਪ੍ਰਭ ਸਦ ਹੀ ਸੇਵੀਐ, ਪਾਈਐ ਫਲ ਮੰਗੇ ਰਾਮ। ਹੇ ਭਾਈ, ਸਦਾ ਹੀ ਉਸ ਪ੍ਰਭੂ ਪਰਮਾਤਮਾ ਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ। ਉਹਦੀ ਭਗਤੀ ਦੀ ਬਰਕਤ ਨਾਲ ਮੂੰਹ ਮੰਗੇ ਫਲ ਮਿਲ ਜਾਂਦੇ ਹਨ। ਨਾਨਕ ਪ੍ਰਭ ਸਰਣਾਗਤੀ ਜਪ ਅਨੰਤ ਤਰੰਗੇ ਰਾਮ। ਹੇ ਨਾਨਕ, ਸਦਾ ਪਰਮਾਤਮਾ ਦੀ ਸ਼ਰਨ ਪਿਆ ਰਹੋ, ਉਸ ਅਨੇਕਾਂ ਲਹਿਰਾਂ ਦੇ ਮਾਲਕ ਪ੍ਰਭੂ ਦਾ ਨਾਮ ਜਪਿਆ ਕਰੋ। ਇਕ ਤਿਲ ਪ੍ਰਭੂ ਨਾ ਵੀਸਰੈ, ਜਿਨ ਸਭ ਕਿਛ ਦੀਨਾ ਰਾਮ। ਹੇ ਭਾਈ, ਜਿਸ ਪ੍ਰਭੂ ਪਰਮਾਤਮਾ ਨੇ ਹਰੇਕ ਪਦਾਰਥ ਦਿੱਤਾ ਹੈ, ਹਰ ਇੱਕ ਸੁੱਖ ਦਿੱਤਾ ਹੈ, ਉਸ ਨੂੰ ਰਤਾ ਭਰ ਸਮੇਂ ਲਈ ਵੀ ਭੁੱਲਣਾ ਨਹੀਂ ਚਾਹੀਦਾ। ਹਮੇਸ਼ਾ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ। ਵਡ ਭਾਗੀ ਮੇਲਾਵੜਾ, ਗੁਰਮੁਖ ਪਿਰ ਚੀਨਾ ਰਾਮ। ਪਰ ਉਸ ਨਾਲ ਮਿਲਾਪ ਵੱਡੇ ਭਾਗਾਂ ਨਾਲ ਹੀ ਹੁੰਦਾ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਉਸ ਪ੍ਰਭੂ ਪਤੀ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ। ਬਾਹਾਂ ਪਕੜ ਧਮ ਤੇ ਕਾਢਿਆ, ਕਰ ਆਪਣਾ ਲੀਨਾ ਰਾਮ। ਸਾਂਝ ਪਾਉਣ ਵਾਲੇ ਦੀ ਬਾਂਹ ਫੜ ਕੇ ਉਸ ਨੂੰ ਮਾਇਆ ਦੇ ਮੋਹ ਦੇ ਹਨੇਰੇ ਵਿੱਚੋਂ ਪਰਮਾਤਮਾ ਆਪ ਕੱਢ ਲੈਂਦਾ ਹੈ ਅਤੇ ਉਸ ਨੂੰ ਆਪਣਾ ਬਣਾ ਲੈਂਦਾ ਹੈ। ਨਾਮ ਜਪਤ ਨਾਨਕ ਜੀਵੈ, ਸੀਤਲ ਮਨ ਸੀਨਾ ਰਾਮ।
ਹੇ ਨਾਨਕ, ਪਰਮਾਤਮਾ ਦਾ ਨਾਮ ਜਪਦਿਆਂ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਨਾਮ ਜਪਣ ਵਾਲੇ ਦਾ ਮਨ, ਹਿਰਦਾ, ਸੀਨਾ ਠੰਡਾ ਠਾਰ ਰਹਿੰਦਾ ਹੈ। ਜਿਹੜਾ ਨਾਮ ਜਪਦਾ ਹੈ ਨਾ, ਉਹ ਕਿਸੇ ਨੂੰ ਮਾੜੀ ਨਹੀਂ ਕਹਿੰਦਾ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਦਾ, ਕਿਸੇ ਵੱਲ ਵੇਖ ਕੇ ਸੜਦਾ ਨਹੀਂ, ਕਿਉਂਕਿ ਉਹ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ ਤੇ ਉਹਦੇ ਅੰਦਰ ਠੰਡ ਬਣੀ ਰਹਿੰਦੀ ਹੈ। ਇਹ ਨਾਮ ਦਾ ਪ੍ਰਤਾਪ ਹੈ। ਕਿਆ ਗੁਣ ਤੇਰੇ ਕਹਿ ਸਕੋ ਪ੍ਰਭ ਅੰਤਰਜਾਮੀ RAM। ਹੇ ਪ੍ਰਭੂ ਪਰਮਾਤਮਾ, ਤੂੰ ਸਭ ਜੀਵਾਂ ਦੇ ਦਿਲ ਦੀ ਜਾਣਨ ਵਾਲਾ ਅੰਤਰਜਾਮੀ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੈਂ ਤੇਰੇ ਕਿਹੜੇ ਕਿਹੜੇ ਗੁਣ ਦੱਸ ਸਕਦਾ ਹਾਂ? ਤੇਰੇ ਗੁਣ ਅਨੇਕ ਹਨ ਪਰਮਾਤਮਾ, ਅਨੇਕ ਹਨ, ਲੱਖਾਂ ਹਨ, ਕਰੋੜਾਂ ਹਨ, ਤੇ ਮੇਰੀ ਜੀਭ ਇੱਕ ਹੈ, ਤੇਰੇ ਗੁਣ ਨਾ ਗਾ ਸਕਦੀ ਹੈ, ਨਾ ਦੱਸ ਸਕਦੀ ਹੈ। ਸਿਮਰ ਸਿਮਰ ਨਾਰਾਇਣੈ ਭਏ ਪਾਰ ਗਰਾਮੀ RAM। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਜੋਗੇ ਹੋ ਜਾਂਦੇ ਹਨ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਰਮਾਤਮਾ ਦੇ ਨਾਮ ਵਿੱਚ ਬਹੁਤ ਹੀ ਵੱਡੀ ਸ਼ਕਤੀ ਹੈ। ਗੁਣ ਗਾਵਤ ਗੋਵਿੰਦ ਕੇ ਸਭ ਇੱਛ ਪੁਜਾਮੀ RAM। ਪਰਮਾਤਮਾ ਦੇ ਗੁਣ ਗਾਉਂਦਿਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਨਾਨਕ ਉਦਰੇ ਜਪ ਹਰੇ ਸਭ ਹੂ ਕਾ ਸੁਆਮੀ RAM। ਹੇ ਨਾਨਕ, ਜਿਹੜਾ ਮਨੁੱਖ ਪਰਮਾਤਮਾ ਵਾਹਿਗੁਰੂ, ਹੇ ਨਾਨਕ, ਜਿਹੜਾ ਪਰਮਾਤਮਾ ਸਭ ਜੀਵਾਂ ਦਾ ਮਾਲਕ ਹੈ, ਉਸ ਦਾ ਨਾਮ ਜਪ ਕੇ ਜੀਵ ਵਿਕਾਰਾਂ ਤੋਂ ਬਚ ਜਾਂਦੇ ਹਨ। ਰਸ ਭਿੰਨਿਅੜੇ ਆਪਣੇ RAM ਸੰਗੇ, ਸੇ ਲੋਇਣ ਨੀਕੇ RAM। ਹੇ ਭਾਈ, ਉਹ ਅੱਖਾਂ ਹੀ ਸੋਹਣੀਆਂ ਹਨ ਜਿਹੜੀਆਂ ਪਰਮਾਤਮਾ ਦੇ ਨਾਮ ਰਸ ਨਾਲ ਭਿੱਜੀਆਂ ਰਹਿੰਦੀਆਂ ਹਨ। ਪ੍ਰਭ ਪੇਖਤ ਇੱਛਾ ਪੁੰਨੀਆਂ, ਮਿਲ ਸਾਜਨ ਜੀ ਕੇ RAM। ਹੇ ਭਾਈ, ਜਿੰਦ ਦੇ ਸੱਜਣ ਪ੍ਰਭੂ ਪਰਮਾਤਮਾ ਨੂੰ ਮਿਲ ਕੇ ਪ੍ਰਭੂ ਦਾ ਦਰਸ਼ਨ ਕਰਦਿਆਂ ਹਰੇਕ ਇੱਛਾ ਪੂਰੀ ਹੋ ਜਾਂਦੀ ਹੈ। ਅੰਮ੍ਰਿਤ ਰਸ ਹਰ ਪਾਇਆ, ਵਿਖਿਆ ਰਸ ਫੀਕੇ RAM। ਜਿਸ ਮਨੁੱਖ ਨੇ ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪ੍ਰਾਪਤ ਕਰ ਲਿਆ, ਉਸ ਨੂੰ ਮਾਇਆ ਦੇ ਸਾਰੇ ਸਵਾਦ, ਸਾਰੇ ਰਸ ਫਿੱਕੇ ਜਾਪਦੇ ਹਨ। ਨਾਨਕ ਜਲ ਜਲਹਿ ਸਮਾਇਆ, ਜੋਤੀ ਜੋਤ ਮੀਕੇ RAM।
ਹੇ ਨਾਨਕ, ਨਾਮ ਰਸ ਪ੍ਰਾਪਤ ਕਰ ਲੈਣ ਵਾਲੇ ਦੀ ਜਿੰਦ ਪਰਮਾਤਮਾ ਦੀ ਜੋਤ ਵਿੱਚ ਇਉਂ ਇੱਕਮਿਕ ਹੋ ਜਾਂਦੀ ਹੈ, ਜਿਵੇਂ ਪਾਣੀ ਵਿੱਚ ਪਾਣੀ ਰਲ ਜਾਂਦਾ ਹੈ। ਜਿਵੇਂ ਪਾਣੀ ਵਿੱਚ ਪਾਣੀ ਰਲ ਕੇ ਅਲੱਗ ਨਹੀਂ ਹੁੰਦਾ, ਇਸ ਤਰ੍ਹਾਂ ਪਰਮਾਤਮਾ ਦੀ ਜੋਤ ਤੇ ਨਾਮ ਜਪਣ ਵਾਲੇ ਦੀ ਜੋਤ ਪਰਮਾਤਮਾ ਵਿੱਚ ਇੱਕਮਿਕ ਹੋ ਜਾਂਦੀ ਹੈ। ਅੰਮ੍ਰਿਤ ਰਸ ਹਰ ਪਾਇਆ, ਵਿਖਿਆ ਰਸ ਫੀਕੇ ਰਾਮ। ਨਾਨਕ ਜਲ ਜਲਹਿ ਸਮਾਇਆ, ਜੋਤੀ ਜੋਤ ਮੀਕੇ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 848 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 849 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਗੁਰੂ ਪਿਆਰਿਓ, ਜੇ ਕੋਈ ਦਾਸ ਤੋਂ ਗੁਰਬਾਣੀ ਪੜ੍ਹਦਿਆਂ ਗਲਤੀ ਹੋ ਜਾਵੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ, ਉਸ ਪੰਕਤੀ ਨੂੰ ਲਿਖ ਕੇ, ਤਾਂ ਕਿ ਦਾਸ ਅੱਗੋਂ ਤੋਂ ਸੁਧਾਰਨ ਦੀ ਗਲਤੀ ਕੋਸ਼ਿਸ਼ ਕਰੇਗਾ, ਕਿਉਂਕਿ ਬਾਣੀ ਅਥਾਹ ਸਮੁੰਦਰ ਹੈ। ਅਸੀਂ ਤੁੱਛ ਜਿਹੀ ਬੁੱਧ ਵਾਲੇ ਜੀਵ ਹਾਂ ਤੇ ਗਲਤੀਆਂ ਹੋ ਜਾਂਦੀਆਂ ਹਨ। ਰੋਜ਼ਾਨਾ ਗੁਰਬਾਣੀ ਵਿਆਖਿਆ ਸਹਿਤ ਸਰਵਣ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਭੁੱਲ ਚੁੱਕ ਦੀ ਖਿਮਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।